ਅਰਬ ਅਮੀਰਾਤ ਵਿੱਚ ਕੰਮ ਕਰਨ ਗਏ ਭਾਰਤੀਆਂ ਦੀ ਹਾਲਤ ਕੁਝ ਜ਼ਿਆਦਾ ਠੀਕ ਨਹੀਂ ਹੈ। ਅਰਬ ਦੇ ਸ਼ੇਖਾਂ ਵੱਲੋਂ ਭਾਰਤੀ ਮਜ਼ਦੂਰਾਂ ਤੇ ਜ਼ੁਲਮ ਕੀਤੇ ਜਾਣ ਦੀਆਂ ਖਬਰਾਂ ਅਕਸਰ ਸੁਰਖੀਆਂ ਵਿੱਚ ਰਹਿੰਦੀਆਂ ਨੇ, ਪਰ ਇਹ ਵੀਡੀਓ ਵੇਖ ਕੇ ਕਾਫੀ ਹੱਦ ਤੱਕ ਯਕੀਨ ਹੋ ਜਾਵੇਗਾ ਕਿ ਅਰਬ ਅਮੀਰਾਤ ਵਿੱਚ ਭਾਰਤੀਆਂ ਨਾਲ ਕਿਸ ਤਰ੍ਹਾਂ ਦਾ ਵਰਤਾਅ ਹੁੰਦਾ ਹੈ। ਇਹ ਤਸਵੀਰਾਂ ਭਾਰਤੀ ਅਰਬ ਅਮੀਰਾਤ ਦੀਆਂ ਨੇ, ਜਿੱਥੇ ਕੁਝ ਭਾਰਤੀ ਫੁੱਟਬਾਲ ਪ੍ਰਸ਼ੰਸਕ ਪਿੰਜਰੇ ਵਿੱਚ ਦਿਖਾਈ ਦੇ ਰਹੇ ਨੇ। ਇਹ ਤਸਵੀਰਾਂ A F C Asian Cup ਦੀਆਂ ਨੇ, ਜਿੱਥੇ U A E ਅਤੇ ਭਾਰਤੀ ਫੁੱਟਬਾਲ ਟੀਮ ਵਿਚਕਾਰ ਮੈਚ ਹੋ ਰਿਹਾ ਸੀ, ਪਰ ਇਸ ਦੌਰਾਨ ਕੁਝ ਭਾਰਤੀ ਮਜ਼ਦੂਰਾਂ ਨੂੰ ਪੰਛੀਆਂ ਦੇ ਪਿੰਜਰੇ ਵਿੱਚ ਬੰਦ ਕਰ ਦਿੱਤਾ ਗਿਆ। ਰਿਪੋਰਟ ਦੇ ਮੁਤਾਬਕ ਹੱਥ ਵਿੱਚ ਸੋਟੀ ਲਈ ਬੈਠਾ ਸ਼ੇਖ ਮਜ਼ਦੂਰਾਂ ਨੂੰ ਪੁੱਛਦਾ ਹੈ ਕਿ ਉਹ ਕਿਸ ਟੀਮ ਦਾ ਸਮਰਥਨ ਕਰਦੇ ਨੇ, ਤਾਂ ਭਾਰਤੀ ਮਜ਼ਦੂਰ ਬੋਲਦੇ ਨੇ ਕਿ ਭਾਰਤੀ ਟੀਮ ਦਾ। ਇਸ ਤੇ ਉਹ ਮਜ਼ਦੂਰਾਂ ਨੂੰ ਕਹਿੰਦਾ ਹੈ ਕਿ ਇਹ ਸਹੀ ਨਹੀਂ ਹੈ, ਤੁਸੀਂ U A E ਵਿੱਚ ਰਹਿੰਦੇ ਹੋ ਤਾਂ ਉਸ ਦਾ ਹੀ ਸਮਰਥਨ ਕਰੋ। ਨਾਲ ਹੀ ਉਹ ਕਹਿੰਦਾ ਹੈ ਕਿ ਤੁਸੀਂ ਬੋਲੋ U A E team ਦਾ ਉਹ ਸਮਰਥਨ ਕਰਦੇ ਨੇ। ਜਦੋਂ ਸ਼ੇਖ ਦੁਬਾਰਾ ਮਜ਼ਦੂਰਾਂ ਨੂੰ ਪੁੱਛਦਾ ਹੈ ਤਾਂ ਮਜ਼ਦੂਰ ਜਵਾਬ ਦਿੰਦੇ ਨੇ ਕਿ ਉਹ U A E team ਦਾ ਸਮਰਥਨ ਕਰਦੇ ਨੇ, ਜਿਸ ਤੋਂ ਬਾਅਦ ਪਿੰਜਰੇ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਹਾਲਾਂਕਿ U A E ਵਿੱਚ ਅਜਿਹੇ ਮਾਮਲੇ ਵਿੱਚ ਛੇ ਮਹੀਨੇ ਤੋਂ ਲੈ ਕੇ ਦਸ ਸਾਲ ਤੱਕ ਦੀ ਸਜ਼ਾ ਅਤੇ ਪੰਜਾਹ ਹਜ਼ਾਰ ਤੋਂ ਵੀਹ ਲੱਖ ਦਰਾਮ ਦਾ ਜੁਰਮਾਨਾ ਹੈ। ਨਾਲ ਹੀ ਵੀਡੀਓ ਯੂਟਿਊਬ ਤੇ ਪਾਉਣ ਵਾਲੇ ਵਿਅਕਤੀ ਦਾ ਕਹਿਣਾ ਹੈ ਕਿ ਉਹ ਸਿਰਫ ਇੱਕ ਮਜ਼ਾਕ ਸੀ ਅਤੇ ਇਹ ਸਾਰੇ ਉਸਦੇ ਕਰਮਚਾਰੀ ਨੇ ਅਤੇ ਇੱਕੋ ਥਾਲੀ ਵਿੱਚੋਂ ਖਾਣਾ ਖਾਂਦੇ ਨੇ ਅਤੇ ਉਸ ਵੱਲੋਂ ਇਹਨਾਂ ਮਜ਼ਦੂਰਾਂ ਦੇ ਉੱਪਰ ਕੋਈ ਵੀ ਜ਼ੁਲਮ ਨਹੀਂ ਕੀਤਾ ਗਿਆ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।